ਦੇਖੋ ਹੁਣੀ ਬਹੁਤ ਹੀ ਮੰਦਭਾਗੀ ਜਿਹੜੀ ਉਹ ਗੱਲ ਆ ਦੇਖੋ ਇੱਕ ਪਾਸੇ ਤਾਂ ਨਸ਼ਾ ਖਤਮ ਕਰਨ ਦੀ ਗੱਲ ਕਰਦੇ ਆ ਪਰ ਭਗਵੰਤ ਮਾਨ ਜੀ ਤੋਂ ਲੈ ਕੇ ਕੇਜਰੀਵਾਲ ਤੱਕ ਇਹ ਸ਼ਰਾਬ ਦੇ ਪਿੱਛੇ ਪਏ ਹੋਏ ਸ਼ਰਾਬ ਦੇ ਪਿੱਛੇ ਪਏ ਅੱਗੇ ਠੇਕੇ ਤੋੜੇ ਗੋਲੇ ਆ ਪੰਜਾਬ ਚ ਬੜੇ ਹੁਣ ਜਿਹੜਾ ਪੱਖੋਵਾਲ ਰੌਂਡ ਤੇ ਜਿਹੜਾ ਗਾਰਡਨ ਕੈਫੇ ਉਹਦੇ ਵਿੱਚ ਜਿਹੜਾ ਹੋਟਲ ਦਾ ਗਾਰਡਨ cafe ਸਾਊਥ ਐਂਡ ਗਾਰਡਨ ਸਾਊਥ ਐਂਡ ਗਾਰਡਨ ਆ ਹੁਣੀ ਮੈਨੂੰ ਦੱਸ ਰਹੇ ਆ ਸਾਊਥ ਐਂਡ ਗਾਰਡਨ ਉੱਥੇ 200 ਪੇਟੀਆਂ ਸ਼ਰਾਬ ਦੀਆਂ ਭਰੀਆਂ ਹੋਈਆਂ ਟਰੱਕ ਭਰੇ ਪਏ ਨੇ ਉੱਥੇ ਦੋ ਟਰੱਕ ਨੇ ਇਸ ਵੇਲੇ ਜਿਹੜੇ ਸ਼ਰਾਬ ਦੇ ਭਰੇ ਹੋਏ ਉੱਥੇ ਖੜੇ ਆ ਸਾਰਾ মিডিਆ ਬਾਹਰ ਖੜਾ ਤੇ ਗਵਰਨਮੈਂਟ ਆ ਜਿਹੜੀ ਉਹਨੂੰ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਮੈਂ ਸਾਰੇ ਨੇੜੇ ਜਿਹੜੇ ਸਾਡੇ ਕਾਰਕਿਰਤਾ ਨੇ ਸਾਰੇ ਉੱਥੇ ਪਹੁੰਚਣ ਤੇ ਇਹ ਦੇਖਣ ਪੱਖੋਵਾਲ ਰੋਡ ਜਿਹੜਾ ਗਾਰਡਨ ਕਿਹੜਾ ਹੈ ਸਾਊਥ ਏਂਡ ਗਾਰਡਨ ਸਾਊਥ ਏਂਡ ਗਾਰਡਨ ਪੱਖੋਵਾਲ ਰੋਡ ਸਾਊਥ ਏਂਡ ਗਾਰਡਨ ਇਹ ਉੱਥੇ ਕੋਈ ਕੀ ਹੈ ਰੈਸਟੋਰੈਂਟ ਆ ਹਾਂਜੀ ਹਾਂਜੀ ਪੈਲੇਸ ਇੱਕ ਪੈਲੇਸ ਆ ਮੈਰੇਜ ਪੈਲੇਸ ਸਾਊਥ ਏਂਡ ਗਾਰਡਨ ਉਹਦੇ ਵਿੱਚ ਇਹ ਡਰੱਗ ਭਰੇ ਹੋਏ ਸ਼ਰਾਬ ਦੇ ਖੜੇ ਆ ਹੋਰ ਵੀ ਪਤਾ ਨਹੀਂ ਕੀ ਕੁਛ ਆ ਡੋਂਡੇ ਭੁੱਕੀ ਜਿਹੜਾ ਵੀ ਇਹ ਨਸ਼ੇ ਦੀ ਸਮਗਰੀ ਆ ਸਾਰੀ ਉੱਥੇ ਲੈ ਕੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਐਮਪੀ ਦੀ ਇਲੈਕਸ਼ਨ ਜਿਹੜੇ ਲੜ ਰਹੇ ਨੇ ਉਹ ਆਪ ਐਮਐਨ ਨੇ ਆਮ ਆਦਮੀ ਦੇ ਤੇ ਜਿਹੜੇ ਉੱਥੇ ਦੇ ਇਲਾਕੇ ਦੇ ਜਿਹੜਾ ਇਹ ਇਲਾਕਾ ਜਿਹੜਾ ਹੈ ਸਾਊਥ ਦਾ ਇਲਾਕਾ ਮੰਦਾ ਹੈ ਤੇ ਉੱਥੇ ਹਮੇਸ਼ਾ ਬੜੀ ਮਹਾਨ ਐਮਐਲਏ ਨੇ ਉੱਥੇ ਸ਼ੀਨਾ ਜੀ ਤੇ ਇਹ ਕੰਮ ਲਈ ਉਹ ਕੁਝ ਵੀ ਕਰ ਸਕਦੇ ਆ ਤੇ ਇਹ ਅਹ ਜੀਆਂ ਗੱਲਾਂ ਨੇ ਜਿਹੜੀਆਂ ਉਹ ਬੜੀਆਂ ਮਾੜੀਆਂ ਨੇ ਮੰਦ ਭਾਗੀ ਗੱਲ ਆ ਮੈਂ ਫੇਰ ਲੋਕਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਦੇ ਹਾਲ ਦੇਖੋ ਇੱਕ ਪਾਸੇ ਬੀਜੇਪੀ ਨਸ਼ਾ ਖਤਮ ਕਰਨ ਦੀ ਗੱਲ ਕਰਦੀ ਆ ਕਮਿਤ ਸ਼ਾਹ ਜੂਰੇ ਆ ਕੇ ਕਹਿੰਦੇ ਆ ਵੀ ਅਸੀਂ ਇਹਨੂੰ ਇੱਕ ਸਾਲ ਚ ਇਹਨੂੰ ਖਤਮ ਕਰਾਂਗੇ ਮੋਦੀ ਜੂਰੇ ਆ ਕੇ ਉਰੇ ਆ ਕੇ ਯੋਗੀ ਜੀ ਇਹ ਕਹਿੰਦੇ ਆ ਵੀ ਇਹ ਸਾਰੇ ਜਿਹੜਾ ਨਸ਼ੇ ਦੇ ਵਪਾਰੀ ਨੇ ਮੈਂ 4 ਦਿਨਾਂ ਤੇ ਇਹਨਾਂ ਨੂੰ ਸਿੱਧੇ ਕਰਦਾ 48 ਘੰਟੇ ਚ ਮੈਂ ਸਿੱਧੇ ਕਰਦਾ ਆਉਣ ਦੋ ਵਾਰੀ ਕੋਈ ਨਹੀਂ ਪਰ ਇਹਨਾਂ ਨੂੰ ਵੋਟਾਂ ਪਿੱਛੇ ਯਾਰ ਸਾਡੀ ਨੌਜਵਾਨੀ ਤੋਹਾ ਕਰਨ ਲੱਗੀਆਂ ਸਾਡੇ ਬੱਚੇ ਤੋਹਾ ਕਰਨ ਲੱਗੇ ਹੋਏ ਨੇ ਇਹਨਾਂ ਦੇ ਭਾਦਾ ਸ਼ਰਬਾ ਸਿੱਟ ਕੇ ਇਹ ਨਸ਼ਾ ਸਿੱਟ ਕੇ ਅਸੀਂ ਵੋਟਾਂ ਲੈ ਲੇਂਗੇ ਕੀ ਫਾਇਦਾ ਹੈ ਗਿਆ ਤੁਹਾਨੂੰ ਵੋਟਾਂ ਦਾ 2 ਸਾਲ ਤੁਸੀਂ ਇਹਦਾ ਮਤਲਬ ਕੀਤਾ ਹੀ ਕੁਛ ਨਹੀਂ ਜਦੋਂ ਇਲੈਕਸ਼ਨ ਆ ਗਈ ਸਰਕਾਰ ਦਾ ਤੁਹਾਡੇ ਕੋਲ ਪੈਸਾ ਹੈ ਸਖਤੰਤਰ ਲਿਆ ਕੇ ਪੇਟੀਆਂ ਸਿੱੜ ਦੋ ਡਰਗ ਸਿੱੜ ਦੋ ਹੁਣ ਤੁਹਾਨੂੰ ਪਤਾ ਵੀ ਬੁਰੀ ਤਰ੍ਹਾਂ ਤੁਹਾਡੀ ਹਾਰ ਹੋ ਚੁੱਕੀ ਹੈ ਇਹ ਇੱਕ ਹੈਂਦੀ ਵੱਡੀ ਘਬਰਾਹਟ ਇੱਕ ਪਾਸੇ ਕੇਜਰੀਵਾਲ ਕਹਿ ਰਹੇ ਨੇ ਇੱਕ ਪਾਸੇ ਕੇਜਰੀਵਾਲ ਕਹਿ ਰਹੇ ਆ ਵੀ ਵੋਟਾਂ ਜਿਹੜੀ ਉਹ ਪੰਜੇ ਨੂੰ ਪਾ ਦੋ ਦੂਜੇ ਪਾਸੇ ਰਾਜਾ ਵੜਿੰਗ ਕਹਿ ਰਿਹਾ ਐਡੀ ਵੱਡੀ ਕਨਫਿਊਜ਼ਨ ਉਹ ਕਹਿ ਰਹੇ ਮੈਂ ਹਾਰ ਗਿਆ ਜਿਹੜੀ ਵੋਟ ਹੈ ਜਿਹੜੀ ਉਹ ਤੁਸੀਂ ਝਾੜੂ ਨੂੰ ਪਾ ਦਿਓ ਦੋਨੋਂ ਇਸ ਕੰਮ ਨੂੰ ਲੱਗੇ ਹੋਏ ਨੇ ਆ ਨਸ਼ਾ ਵੀ ਸ਼ਰਾਬਾਂ ਵੀ ਸੱਟਣ ਤੇ ਲੋਕਾਂ ਨੂੰ ਇਸ ਚੀਜ਼ ਤੋਂ ਮੈਂ ਸਮਝਦਾ ਲੋਕ ਸਮਝਦੇ ਆ ਲੋਕ ਤੁਤ ਨਫਰਤ ਕਰਦੇ ਆ ਹੁਣ ਤੁਸੀਂ ਮੀਡੀਆ ਚ ਸਾਰੇ ਵਾਇਰਲ ਕਰ ਰਹੇ ਹੋ ਕੇਦਰੀਵਾਲ ਕਹਿ ਰਿਹਾ ਅਸੀਂ ਬਿਲਕੁਲ ਹਾਰ ਗਏ ਤੁਸੀਂ ਬੰਜੇ ਤੇ ਮੂਰਾ ਲਾ ਦਿਓ ਰਖਦਿਆ ਬੜਿੰਗ ਕਹਿ ਰਿਹਾ ਬਿਲਕੁਲ ਅਸੀਂ ਬੀਜੇਪੀ ਤੋਂ ਹਾਰ ਗਏ ਹੁਣ ਤੁਸੀਂ ਜਿਹੜੀਆਂ ਵੋਟਾਂ ਐ ਝਾੜੂ ਨੂੰ ਪਾ ਦਿਓ ਤੁਹਾਨੂੰ ਯਾ ਜਮੇ ਹੀ ਕੋਈ ਮਤਲਬ ਤੁਹਾਨੂੰ ਕੋਈ ਵੀ ਸ਼ਰਮਿਆ ਨਹੀਂ ਰਹੀ ਤੁਸੀਂ ਕੁਝ ਵੀ ਕਰ ਸਕਦੇ ਹੋ ਮੋਟਾ ਲਈ ਪਹਿਲਾਂ ਤੁਸੀਂ ਇੱਕ ਦੂਜੇ ਨੂੰ ਭਾਈ ਜਣੇ ਹੋ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਤੁਹਾਡਾ ਸਮਝੌਤਾ ਹੈ ਚੰਡੀਗੜ੍ਹ 'ਚ ਦਿੱਲੀ 'ਚ ਕ੍ਰੁਖ ਖੇਤਰ 'ਚ ਹੁਣ ਉਦੋਂ ਬਾਅਦ ਤੁਸੀਂ ਆ ਨਸ਼ੇ ਦਾ ਵਪਾਰ ਬਿਲਕੁਲ ਉੱਥੇ ਐਡਮਿਨਿਸਟ੍ਰੇਸ਼ਨ ਜਾ ਕੇ ਕਰ ਕਰੇ ਸਾਰਾ ਕੁਝ ਨਹੀਂ ਮੌਕੇ ਤੇ ਮੈਂ ਪਹੁੰਚਦਾ ਜੇ ਕੋਈ ਕਾਰਵਾਈ ਨਾ ਹੋਈ ਤੇ ਉੱਥੇ ਮੌਕੇ ਤੇ ਮੈਂ ਪਹੁੰਚੂਗਾ ਇਹ ਸ਼ਰਾਬ ਤੁਹਾਡੀ ਚੱਲਣ ਨਹੀਂ ਦੇਣੀ ਤੁਹਾਡਾ ਇਹ ਨਸ਼ਾ ਮੈਂ ਲੋਕਾਂ ਤੱਕ ਜਿਹੜਾ ਨਸ਼ਾ ਉਹਦੇ ਪਹੁੰਚ ਨਹੀਂ ਦੇਣਾ ਲੋਕਾਂ ਤੱਕ ਤੁਸੀਂ ਬਰਬਾਦੀ ਤੇ ਆਗੇ